ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਤੇ ਅਦਾਕਾਰ Mankirat Aulakh ਉਹ ਵੀ ਇਵੈਂਟ ਦੇ ਵਿੱਚ ਪਹੁੰਚੇ, ਜੋ ਕਿ ਚੰਡੀਗੜ੍ਹ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਗੈਰੀ ਮਲਹੋਤਰਾ ਦੇ ਵੱਲੋਂ ਇੱਕ ਨਿਵੇਕਲੀ ਕਹਿ ਸਕਦਾ ਕਿ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ Mankirat Aulakh ਦੇ ਵੱਲੋਂ ਵੀ ਉੱਥੇ ਪਹੁੰਚ ਕੇ ਆਪਣਾ ਯੋਗਦਾਨ ਜਿਹੜਾ ਕਿ ਇਸ ਦੇ ਵਿੱਚ ਦਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਆਖਿਰਕਾਰ ਕਿੰਜ ਬੱਚਿਆਂ ਦੇ ਲਈ ਉਹ ਉਹਨਾਂ ਦੇ ਜਿਹੜੇ ਕਿ ਕਹਿ ਸਕਦਾ ਕਿ ਭਰਾ ਵਾਂਗ ਨੇ ਗੈਰੀ ਮਲਹੋਤਰਾ, ਉਹਨਾਂ ਦੇ ਵੱਲੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣਾ ਵੀ ਪੱਖ ਜਿਹੜਾ ਕਿ ਇਸ ਦੇ ਉੱਤੇ ਸਾਂਝਾ ਕੀਤਾ ਗਿਆ ਕਿ ਇਹ ਇੱਕ ਬਹੁਤ ਵੱਡੀ ਚੀਜ਼ ਹੈ ਕਿ ਆਪਦੇ ਬੱਚੇ ਲਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਰ ਕੋਈ ਕਰਦਾ, ਪਰ ਕਿਸੇ ਹੋਰ ਦੇ ਬੱਚੇ ਨੂੰ ਅਡਾਪਟ ਕਰਨਾ, ਸਾਰੀ ਫੀਸ ਚੱਕਣੀ, ਪੜ੍ਹਾਈ ਦਾ ਖਰਚਾ ਚੱਕਣਾ, ਤਾਂ ਉਹ ਇੱਕ ਬਹੁਤ ਵੱਡੀ ਗੱਲ ਹੈ ਜੋ ਕਿ ਗੈਰੀ ਮਲਹੋਤਰਾ ਕਰ ਰਿਹਾ। ਤਾਂ ਉਹਨਾਂ ਦੇ ਵੱਲੋਂ ਵੀ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਤੇ ਆਓ ਸੁਣਦੇ ਹਾਂ।
ਸੋ ਮੇਰਾ ਭਰਾ ਗੈਰੀ ਮਲਹੋਤਰਾ ਬਹੁਤ ਵਧੀਆ ਕੰਮ ਕਰਨ ਜਾ ਰਿਹਾ। ਪੱਚੀ ਬੱਚੇ ਇੱਕ ਸਾਲ ਅਡਾਪਟ ਕਰਕੇ ਤੇ ਪੰਜ ਕਰੋੜ ਰੁਪਇਆ ਬਜਟ ਆ ਤੇ ਇੱਕ ਇਹ ਪਰ ਈਅਰ ਦਾ ਵੀ ਪੱਚੀ ਬੱਚੇ। ਅਗਲੇ ਸਾਲ ਇਹ ਕਹਿੰਦੇ ਆ ਵੀ ਹੋਰ ਵੀ ਬੱਚੇ, ਇਹਨਾਂ ਦਾ ਏਮ ਆ ਵੀ ਸੌ ਬੱਚੇ ਨੂੰ ਐਜੂਕੇਟ ਕਰਨਾ। ਐਜੂਕੇਟ ਵੀ ਇਕੱਲਾ ਨਹੀਂ ਪੜ੍ਹਾਉਣਾ, ਮੰਨ ਲਓ ਲਾਈਫ ਦੇ ਵਿੱਚ ਜੋ ਵੀ ਆਪਾਂ ਆਪਦੇ ਬੱਚਿਆਂ ਨੂੰ ਜੋ ਫੈਸਿਲਿਟੀਜ਼ ਦਿੰਦੇ ਆ, ਤੇ ਇਹ ਕਿਸੇ ਦੇ ਬੱਚਿਆਂ ਨੂੰ ਇੰਨਾ ਪਿਆਰ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਅੱਜ ਦੇ ਟਾਈਮ ਸੌਖਾ ਨਹੀਂ, ਕਿਉਂਕਿ ਅੱਜ ਦੇ ਟਾਈਮ ਆਪਾਂ ਆਪਦੇ ਬੱਚਿਆਂ ਨੂੰ ਹੀ ਵਧੀਆ ਐਜੂਕੇਟ ਕਰ ਲਈਏ, ਵਧੀਆ ਲਾਈਫ ਦੇ ਦਈਏ ਤਾਂ ਬਹੁਤ ਆ। ਕਿਸੇ ਦੇ ਬੱਚੇ ਨੂੰ ਪਿਆਰ ਕਰਦਾ ਜਿਹੜਾ ਬੰਦਾ, ਪਹਿਲਾਂ ਤਾਂ ਉਹਦੀ ਸੋਚ ਨੂੰ ਸੈਲਿਊਟ। ਤੇ ਮੈਂ ਸਾਰੇ ਤੁਹਾਡੇ ਮੀ ਮੀਡੀਆ ਦੇ ਮਾਧਿਅਮ ਰਾਹੀਂ ਕਹਿ ਮਾਧਿਅਮ ਰਾਹੀਂ ਕਹਿ ਰਿਹਾ, ਸੋ ਗੈਰੀ ਮਲਹੋਤਰਾ ਬਹੁਤ ਬਹੁਤ ਵਧੀਆ ਉਪਰਾਲਾ ਕਰ ਰਿਹਾ, ਸਾਰੇ ਉਹਦਾ ਸਾਥ ਦਿਓ, ਠੀਕ ਆ। ਇਹ ਇਹ ਐਨ ਜੀ ਓ ਆ, ਇਹਨੂੰ ਸਾਰੇ ਸਪੋਰਟ ਵੀ ਕਰੋ। ਤੇ ਇਹ ਮੈਂ ਮੈਂ ਗੈਰੀ ਨਾਲ ਮੇਰੀ ਗੱਲ ਹੋਈ ਸੀ, ਗੈਰੀ ਕਹਿੰਦਾ ਮਨਕੀਰਤ ਵੀਰ ਆਪਾਂ ਇਹ ਜਿਹੜੇ ਪੱਚੀ ਬੱਚੇ ਅਡਾਪਟ ਕੀਤੇ ਆ, ਆਪਾਂ ਟਰਾਈ ਕਰਨਾ ਵੀ ਇਹਨਾਂ ਨੂੰ ਆਪਾਂ ਆਈ ਪੀ ਐਸ, ਆਈ ਏ ਐਸ ਹੈ ਨਾ, ਵੀ ਇੰਡੀਅਨ ਫੋਰਸ ਫੋਰਨ ਸਰਵਿਸ ਦੇ ਵਿੱਚ ਆਪਾਂ ਲੈ ਕੇ ਜਾਈਏ। ਸੋ ਕਿਸੇ ਦੇ ਬੱਚਿਆਂ ਦਾ ਜੇ ਕੋਈ ਸੋਚਦਾ ਤੇ ਉਹ ਬੰਦਾ ਬਹੁਤ ਰੱਬੀ ਰੂਹ ਮੈਂ ਮੰਨਦਾ ਇਹੋ ਜਿਹੇ ਬੰਦੇ ਨੂੰ ਜਿਹੜਾ ਇੰਨਾ ਸੋਹਣਾ ਉਪਰਾਲਾ ਕਰ ਰਿਹਾ। ਤੇ ਬਾਕੀ ਧੰਨਵਾਦ ਤੁਸੀਂ ਅੱਜ ਸਾਰੇ ਪਹੁੰਚੇ ਆ। ਮੈਂ ਕਹਿੰਦਾ ਸਪੋਰਟਸ ਕੰਪਲੈਕਸ ਤਾਂ ਹੋਣਾ, ਮੈਂ ਖੁਦ ਇੱਕ ਰੈਸਲਰ ਰਿਹਾ ਜੀ, ਤੇ ਆ ਮੈਂ ਦੁਬਾਰਾ ਫਿਰ ਰੈਸਲਿੰਗ ਕਰ ਰਿਹਾ। ਤੁਸੀਂ ਮੇਰੇ ਨਾਲ ਹੁਣ ਤੁਸੀਂ ਮੇਰੇ ਨਾਲ ਗੱਲ ਕਰਦੇ, ਵਾਲ ਕਿਉਂ ਛੋਟੇ ਕਰਾਤੇ? ਹਾਂ, ਤੇ ਨਹੀਂ ਟੋਨ ਵੀ ਕਰ ਲਿਆ ਉਹੀ ਵਿਹਲੇ। ਮੈਂ ਵੀ ਹੁਣ ਗਰਮੀਆਂ ਸ਼ੋਜ਼ ਗਰਮੀਆਂ ਸ਼ੋਜ਼ ਹੁੰਦੇ ਨਹੀਂ ਤੇ ਥ੍ਰੈਟ ਬਹੁਤ ਜ਼ਿਆਦਾ ਹੈ, ਤੇ ਥ੍ਰੈਟ ਕਰਕੇ ਬਾਹਰ Punjab 'ਚ ਤਾਂ ਆਪਣੇ ਕੋਲ ਸਿਕਿਉਰਿਟੀ ਹੁੰਦੀ ਹੈ ਸਾਰਾ, ਬਾਹਰ ਇੰਨੀ ਸਿਕਿਉਰਿਟੀ ਇੰਨਾ ਚੀਜ਼ ਹੁੰਦੀ ਨਹੀਂ। ਫਿਰ ਮੈਂ ਆਪਦੇ ਬਾਹਰ ਦੇ ਟੂਰ ਸਾਰੇ ਕੈਂਸਲ ਕਰਤੇ। ਮੈਂ ਕਿਹਾ ਵੀ ਬਾਹਰ ਹਜੇ ਵੀ ਜਿੰਨਾ ਟਾਈਮ ਥ੍ਰੈਟ ਚੱਲੀ ਜਾਂਦਾ, ਕਿਉਂਕਿ ਜਾਨ ਹੈ ਤਾਂ ਜਹਾਨ ਹੈ, ਹੈ ਨਾ। ਤੇ ਮੈਂ ਕਿਹਾ ਵੀ ਆਪਾਂ ਆਪਦੇ ਆ ਮਸ਼ੀਨ ਮਸ਼ੂਨ ਲਾ ਕੇ ਫਿੱਟ ਵੀ ਉਹਨਾਂ ਟਾਈਮ ਆਪਦੀ ਰੈਸਲਿੰਗ ਰੈਸਲਿੰਗ ਨੂੰ ਦੁਬਾਰਾ ਸਟਾਰਟ ਕੀਤਾ, ਵਰਕਆਊਟ ਦੁਬਾਰਾ ਉਵੇਂ ਦਾ ਸਟਾਰਟ ਕੀਤਾ। ਜਿੰਮ ਲਾਉਂਦੇ ਸੀ ਪਰ ਜਿੰਮ ਦੇ ਨਾਲ ਦੇਸੀ ਵਰਕਆਊਟ ਸਟਾਰਟ ਕੀਤਾ। ਸੋ ਇਹਨੂੰ ਆਹੀ ਚੀਜ਼ ਨੂੰ ਅਸੀਂ ਟਰਾਈ ਕਰ ਰਹੇ ਹਾਂ ਵੀ ਇਹ ਚੀਜ਼ ਤੇ ਇੱਕ ਫਿਲਮ, ਵਧੀਆ ਫਿਲਮ ਕਰ ਲਈਏ।
ਵੀ ਪੁਰਾਣੀ ਲੁੱਕ ਆ ਜੇ ਤੇ ਪ੍ਰੋਪਰ ਇੱਕ, ਹਾਂ ਵੀ ਇਹ ਚੀਜ਼ ਦਾ, ਹਾਂ ਹੁਣ ਉਹ ਕਹਿੰਦਾ ਆਰਟਿਸਟ ਬੰਦਾ ਕੀ ਹੁੰਦਾ, ਇੱਕ ਵਪਾਰੀ ਬੰਦਾ ਹੁੰਦਾ, ਵੀ ਆਹ ਚੀਜ਼ ਦਾ ਹੁਣ ਲਾਭ ਲਿਆ ਜਾਵੇ, ਕੁਛ ਐਵੇਂ ਦਾ ਕਰਨ ਦਾ ਸੋਚਦੇ ਹਾਂ।
ਅੱਛਾ, ਲੱਗਦਾ ਹੈ ਆਉਣ ਵਾਲੇ ਹੈਗੇ ਕੋਈ ਪ੍ਰੋਜੈਕਟ?
ਹਾਂਜੀ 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 ਬਰਾਊਨ ਬॉयਜ਼ ਫਿਲਮ ਆਪਣੀ ਮੇਰੀ ਰੈਡੀ ਆ ਤੇ ਉਹ ਵੀ ਮੇਰਾ ਪੰਜ ਦਿਨਾਂ ਦਾ ਸ਼ੂਟ ਰਹਿੰਦਾ ਤੇ ਉਹ ਵੀ ਬਸ ਆਪਾਂ ਜਾ ਕੇ ਉਹ ਵੀ ਮੇਰੀ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਪਾ ਰਿਹਾ ਸੀ, ਸੋ ਕਿਉਂਕਿ ਇੰਗਲੈਂਡ ਜਾਣਾ ਸੀ ਤੇ ਹੁਣ ਇੰਗਲੈਂਡ ਜਾ ਕੇ ਪੰਜ ਦਿਨਾਂ ਦਾ ਸ਼ੂਟ ਮੇਰਾ ਰਹਿ ਗਿਆ ਤੇ ਉਹ ਵੀ ਰੈਡੀ ਆ। ਹੋਰ ਵੀ ਪਾਈਪਲਾਈਨ ਦੇ ਵਿੱਚ ਵਧੀਆ ਵਧੀਆ ਫਿਲਮਾਂ ਨੇ ਤੇ ਮਿਹਨਤ ਕਰਾਂਗੇ ਜੀ ਛੇਤੀ।
ਲੱਗਦਾ ਗੈਰੀ ਜੀ ਦੇ ਇਸ ਐਫਰਟ ਦੇ ਨਾਲ ਜਿਹੜੇ ਸਪੋਰਟਸ ਉਹ ਕਹਿ ਰਹੇ ਹੱਬ ਖੋਲ੍ਹਣੇ ਆ, ਅ, Punjab ਜਿਹੜਾ ਪਹਿਲਾਂ ਵਾਂਗੂ ਹੋ ਜਾਏਗਾ, ਕਿਉਂਕਿ Punjab ਨੂੰ ਬੜੇ ਦਾਗ ਲਗਾਏ ਜਾ ਰਹੇ ਆ ਵਾਲਾ Punjab ਇਹ।
ਨਹੀਂ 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 ਕੋਈ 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 ਚਿੱਟੇ ਚੁੱਟੇ ਵਾਲਾ ਕੋਈ, ਸਾਰੇ ਦਾਗ ਉਤਰ ਜਾਣੇ ਆ ਜੀ, ਕੋਈ ਦਾਗ ਨਹੀਂ, ਠੀਕ ਆ। ਹੋਰ ਸਟੇਟਾਂ ਦੇ ਵਿੱਚ ਵੀ ਨਸ਼ਾ ਬਹੁਤ ਆ, ਠੀਕ ਆ, ਆਪਣਾ ਬਾਰਡਰ ਏਰੀਆ, ਸੋ ਠੀਕ ਆ, ਨਸ਼ਾ ਸੀ ਪਹਿਲਾਂ, ਸੋ ਬਹੁਤ ਕੰਟਰੋਲ ਹੋ ਰਿਹਾ ਨਸ਼ੇ ਤੇ, ਬੜਾ ਸਹੀ ਹੋ ਰਿਹਾ ਤੇ ਨਸ਼ਾ ਮੁਕਤ Punjab ਬਣੂਗਾ। ਥੋੜ੍ਹਾ ਟਾਈਮ ਦਿਓ, ਨੌਜਵਾਨ ਮਿਹਨਤ ਕਰਨਗੇ, ਠੀਕ ਆ, ਮਿਹਨਤ ਕਰਕੇ, ਕਿਉਂਕਿ ਮੈਂ ਖੁਦ ਮੈਂ ਬੜਾ ਬੜੇ ਸਾਲ ਹੋ ਗਏ, ਮੈਂ ਜਦੋਂ ਆਪ ਆਪਣੀ ਲਾਈਨ 'ਚ ਆਇਆ ਮੈਂ ਪਤਲਾ ਹੋ ਕੇ ਆਇਆ ਸੀ, ਆ ਹੁਣ ਮੈਂ ਦੁਬਾਰਾ ਫਿਰ ਇੱਕ ਸੌ ਸੱਤ ਅੱਠ ਕਿਲੋ ਦਾ ਹੋ ਗਿਆ। ਸੋ ਮਿਹਨਤ ਕਰ ਰਿਹਾ, ਰੈਸਲਿੰਗ ਇਹਦਾ ਸਵਾਦ ਹੀ ਵੱਖਰਾ, ਉਹ ਨਸ਼ਾ ਕਰੇ 'ਚ ਕੀ ਸਵਾਦ ਆਉਣਾ, ਜਿਹੜਾ ਮਿਹਨਤ 'ਚ ਮਜ਼ਾ। ਸੋ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਆ ਵੀ ਘੋਟਾ ਘਾਟਾ ਲਾਓ, ਬਦਾਮ ਬਦੂਮ ਖਾਓ, ਬੱਕਰਾ ਬੁੱਕਰਾ ਹਨਾ, ਜਿਹੜਾ ਨਹੀਂ ਖਾਂਦਾ ਉਹਨਾਂ ਨੂੰ ਉਹ ਨਾ ਖਾਓ, ਜਿਹੜਾ ਖਾਂਦਾ ਵਧੀਆ ਮਿਹਨਤ ਲਾ ਕੇ, ਤੇ ਕਿਉਂਕਿ ਬਾਬੇ ਨਾਲ ਲੇਵੀ ਲੱਗਦੀ ਹੈ ਜਦੋਂ ਆਪਾਂ ਵਰਕਆਊਟ ਕਰਦੇ ਹਾਂ, ਜਦੋਂ ਆਪਾਂ ਐਕਸਰਸਾਈਜ਼ ਕਰਦੇ ਹਾਂ। ਸੋ ਮੈਂ ਹੁਣ ਪਿੱਛੇ ਕੈਨੇਡਾ ਜਾ ਕੇ ਆਇਆ, ਵਰਲਡ ਕੱਪ ਹੋਇਆ ਕਬੱਡੀ ਦਾ ਤੇ ਮਜ਼ਾ ਆ ਗਿਆ। ਉਹ ਸਾਰੇ ਜਿਹੜੇ ਵੀ ਇੰਡੀਆ ਦੀ ਟੀਮ 'ਚ ਖੇਡੇ ਆ, ਕੈਨੇਡਾ ਦੀ ਟੀਮ 'ਚ ਖੇਡੇ ਆ, ਹੈਗੇ ਕੌਣ ਨੇ? ਸਾਰੇ Punjab ਦੇ ਪਲੇਅਰ। ਸੋ ਆਪਾਂ Punjab ਵਾਲੇ ਤੇ ਆਪਾਂ ਨਹੀਂ ਫਿਲਮਾਂ ਦਾ ਕੀ ਕਰਾਂ, ਕਾਹਨੂੰ ਅੱਗੇ ਮੈਨੇ ਛਿੱਤਰ ਪਾਉਣੇ ਆ ਜੀ ਮੈਂ, ਕਿਉਂਕਿ ਰੈਸਲਿੰਗ ਔਖੀ ਬਹੁਤ ਆ। ਹੁਣ ਉੱਤੋਂ ਏਜ ਵੀ ਚਲੋ ਹੋ ਗਈ, ਵੀ ਇੰਨੀ ਵੀ ਨਹੀਂ ਹੋ ਗਈ, ਮੰਨ ਲਓ ਚੌਂਤੀ ਪੈਂਤੀ ਸਾਲ ਹੋ ਗਈ। ਰੈਸਲਿੰਗ ਦੇ ਵਿੱਚ ਏਜ ਚਾਹੀਦੀ ਹੈ ਤੁਹਾਡੀ ਅਠਾਰਾਂ ਸਾਲ। ਹਾਂ, ਕਿਉਂ ਮੇਰੇ ਮੁੱਕੀਆਂ ਪਾਉਣੀਆਂ। ਬਾਕੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੈਂ ਸੌਰੀ, ਮੈਂ ਇੰਟਰਵਿਊ ਦੇ ਕੇ ਫਿਰ ਵਾਪਸ ਆਇਆ। ਸੋ ਸੋਨੀਆ ਮਾਨ ਮੇਰੀ ਬੈਸਟ ਫਰੈਂਡ ਆ, ਸੋ ਐਵੇਂ ਦੀ ਕੁੜੀ ਮੈਂ ਨਹੀਂ ਵੇਖੀ ਜੀ, ਤੇ she is like Dabangg lady, ਠੀਕ ਆ। ਹੁਣ ਮੈਂ ਕੁਝ ਦੱਸਣਾ ਨਹੀਂ ਚਾਹੁੰਦਾ, ਪਿੱਛੇ ਜੇ ਮੈਂ ਵੀ ਇਮੋਸ਼ਨਲ ਆ, ਇਹ ਵੀ ਇਮੋਸ਼ਨਲ ਆ। ਮੈਂ ਇਹਨੂੰ ਇੱਕ ਫੋਨ ਕੀਤਾ, ਮੈਂ ਕਿਹਾ ਸੋਨੀਆ ਕੋਈ Punjab 'ਚ ਗਲਤ ਹੋਈ ਜਾਂਦਾ, ਇੰਨੇ ਰਾਈਟ ਵੇ ਹੀ। ਮੈਂ ਹੁਣ ਉਹ ਗੱਲਾਂ ਚਲੋ ਕੈਮਰੇ ਅੱਗੇ ਆਪਣੀਆਂ ਕਲੀਅਰ ਨਹੀਂ ਕਰਨਾ ਚਾਹੁੰਦਾ। ਬਾਕੀ ਨਸ਼ਾ ਮੁਕਤ Punjab ਜੋ ਦੇਖ ਰਹੀ ਆ ਉਹ ਸੋਨੀਆ ਦੇਖ ਰਹੀ ਆ। ਸੋ ਸੋਨੀਆ ਜੀ, ਆਪ ਕੈਮਰੇ ਸੋਨੀਆ ਜੀ ਤੇ ਕਰੋ।
ਨਹੀਂ ਨਹੀਂ, it's okay.
ਸੋਨੀਆ, ਮੈਂ ਆਪਾਂ ਮੈਂ ਕਹੀ ਜਾਂਦਾ ਵੀ ਅਸੀਂ ਜਿਵੇਂ ਮੈਂ ਰੈਸਲਿੰਗ ਕਰ ਰਿਹਾ, ਇਹ 'ਚ ਉਪਰਾਲਾ ਆ ਮੁੰਡਿਆਂ ਦਾ, ਸੋ ਇਹ ਉਪਰਾਲਾ ਕੋਈ ਕੁੜੀਆਂ ਦਾ ਵੀ ਸਟਾਰਟ ਕਰਾਓ ਵੀ ਕੁੜੀਆਂ ਵੀ ਵੀ ਗੇ ਮੈਂ ਨਹੀਂ ਕਹਿੰਦਾ ਕੁੜੀਆਂ ਰੈਸਲਿੰਗ ਕਰਨ, ਵੀ ਕੁਛ ਵੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੁੜੀਆਂ ਵਾਸਤੇ ਵੀ ਕੁਝ ਲਾਈਕ ਸਪੋਰਟਸ ਦਾ ਵੀ ਏਜੰਡਾ ਕੁਝ ਕੀਤਾ ਜਾਵੇ।
ਆਲਰੇਡੀ ਨਾ ਮੈਂ ਮਨਕੀਰਤ ਨੂੰ ਦੱਸਣਾ ਚਾਹੁੰਦੀ ਹਾਂ, Punjab ਸਰਕਾਰ ਨੇ ਆਲਰੇਡੀ ਪਲੇ ਗਰਾਊਂਡਸ ਲਾਂਚ ਕੀਤੇ ਆ ਔਰ ਜਿਵੇਂ ਮੈਂ ਰਾਜਸਥਾਨ ਸੀ ਦਾ ਆਪਣੇ ਹਲਕੇ ਦਾ ਹੀ ਦੱਸਾਂ, ਮਤਲਬ ਦਸ ਤੋਂ ਪੰਦਰਾਂ ਕਰੋੜ ਦਾ ਬਜਟ ਸਰਕਾਰ ਨੇ ਸਿਰਫ ਇੱਕ ਅਸੈਂਬਲੀ ਨੂੰ ਦਿੱਤਾ ਹੈ ਪਲੇ ਗਰਾਊਂਡਸ ਵਾਸਤੇ, ਜਿਮਸ ਵਾਸਤੇ।
ਵੈਰੀ ਨਾਈਸ।
ਹਰ ਇੱਕ ਅਸੈਂਬਲੀ ਕੋਲੋਂ ਜਿਮਸ ਦੀ ਲਿਸਟ ਵੀ ਲਈ ਜਾ ਰਹੀ ਹੈ, ਸੋ that ਕਿ ਸਾਡਾ ਜਿਹੜਾ ਯੂਥ ਹੈ ਉਹ ਫਿਟਨੈਸ ਵਾਲੇ ਬੰਨੇ ਜ਼ਿਆਦਾ ਜਾਵੇ।
ਹਾਂ, ਜਿਵੇਂ ਲੌਂਗ ਟੈਨਿਸ ਟਾਈਪਸ ਕੁਝ ਵੀ ਕੁੜੀਆਂ ਵਾਸਤੇ ਉਵੇਂ ਦੇ ਨੈੱਟ, ਮੰਨ ਲਓ ਗਰਾਊਂਡ ਉਵੇਂ ਦੇ ਪ੍ਰੋਵਾਈਡ ਕੀਤੇ ਜਾਣ।
ਹਾਂ ਹਾਂ
ਹੋ ਗਏ ਹੋ ਗਏ ਬਾਸਕਟਬਾਲ ਕੁੜੀਆਂ ਨੂੰ ਹਾਈਟ, ਕਿਉਂਕਿ ਬਾਸਕਟਬਾਲ ਨਾਲ ਹਾਈਟ ਬਹੁਤ ਵੱਧਦੀ ਆ, ਤੇ ਹੋਰ ਕੁੜੀਆਂ ਨੂੰ ਲਾਈਕ ਜਿਹੜੀਆਂ ਕੁੜੀਆਂ ਵਾਲੀਆਂ ਗੇਮਾਂ ਉਹਦਾ Punjab 'ਚ ਵੱਧ ਤੋਂ ਵੱਧ ਕੀਤਾ ਜਾਵੇ।
ਬਿਲਕੁਲ ਹਾਂ ਹੂੰ
ਤੇ ਮੈਂ ਆਪਾਂ ਸੋ- ਆ ਸੋਨੀਆ ਨੂੰ ਦਾ ਇਹ ਚੀਜ਼ ਦਾ ਮਹਿਕਮਾ ਮਿਲਿਆ ਨਸ਼ਾ ਛ- ਮੁਕਤ ਦਾ, ਸੋ ਮੈਂ ਆਪਦੇ ਵੱਲੋਂ ਸਾ- ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਅਸੀਂ ਹੁਣ ਵੱਧ ਤੋਂ ਵੱਧ ਮਿਊਜ਼ਿਕ ਵੀ ਜਿੰਮ ਵਾਲੇ ਪਾਸੇ ਇਹ ਮੋਟੀਵੇਟਡ ਸਮਾਨ ਲੈ ਕੇ ਆਵਾਂਗੇ। ਤੇ ਤੁਸੀਂ ਮੀਡੀਆ ਨੂੰ ਵੀ ਦਰਖਾਸਤ ਆ ਵੀ ਤੁਸੀਂ ਇਹ ਚੀਜ਼ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਆ? ਬਾਕੀ ਸੋਨੀਆ ਨਾਲ ਮਾਈਕ ਕਰੋ, ਮੈਨੂੰ ਬੋਲਣਾ ਜ਼ਿਆਦਾ ਆਉਂਦਾ ਨਹੀਂ। Okay Sonia, bye, take care.
ਨਹੀਂ, absolutely, thank you so much. ਮਤਲਬ ਮਨਕੀਰਤ
ਤੇ ਬਹੁਤ ਘੈਂਟ, ਮੈਨੂੰ ਤਾਂ ਇੰਨਾ ਮੈਨੂੰ ਤਾਂ ਇੰਨਾ ਪਤਾ, ਅਸੀਂ ਅਸੀਂ ਇੱਕ ਪਹਿਲਾਂ ਸ਼ੁਰੂ ਤੋਂ ਜੁੜੇ, ਅਸੀਂ ਗਾਣੇ ਕੀਤੇ ਹਨਾ, ਤੇ ਮੈਨੂੰ ਮੈਂ ਮੈਨੂੰ ਅੱਜ ਦੇ ਟਾਈਮਾਂ 'ਚ ਬਹੁਤ ਥ੍ਰੈਟ ਆ, ਬੜਾ ਕੁਛ ਆ ਨਾ, ਤੇ ਮੈਨੂੰ ਮੈਨੂੰ ਨਾ ਕਿਸੇ ਨੂੰ ਕੰਮ ਨਹੀਂ ਮੇਰੇ ਤੋਂ ਕਿਹਾ ਜਾਂਦਾ ਵੀ ਯਾਰ ਕਿਹਨੂੰ ਕਵਾਂ ਕਿਹਨੂੰ ਨਹੀਂ। ਹਜੇ ਕੰਮ ਕੋਈ ਮੇਰਾ ਨਹੀਂ ਹੁੰਦਾ, ਕੰਮ ਕਿਸੇ ਦਾ ਹੀ ਹੁੰਦਾ, ਪਰ ਇੱਕ ਆਦਤ ਇੱਕ ਬਣੀ ਹੋਈ ਹੈ ਨਾ ਚੌਧਰ ਵਾਲੀ ਵੀ, ਕਿਉਂਕਿ ਫੋਨ ਤੇ ਕੰਮ ਹੁੰਦੇ ਸਾਰੇ। ਤੇ ਅੱਜ ਦੇ ਟਾਈਮ ਮੈਂ ਕਿਹਾ ਯਾਰ ਆਮ ਆਦਮੀ ਆ, ਮੇਰੀ ਤਾਂ ਹਜੇ ਕਿਸੇ ਨਾਲ ਬਣਦੀ ਨਹੀਂ, ਤੇ ਕੋਈ ਕੰਮ ਐਸਾ ਸੀ, Punjab ਦਾ ਹੀ ਕੰਮ ਸੀ, ਮੈਂ ਕਿਹਨੂੰ ਕਵਾਂ? ਮੈਂ ਸੋਨੀਆ ਨੂੰ ਕਿਹਾ, ਸੋਨੀਆ ਨੇ ਨਾਲੋਂ ਨਾਲ ਸਟੈਂਡ ਲੈ ਕੇ, ਤੇ ਉਦੋਂ ਬਾਅਦ ਮੈਂ ਸੋਨੀਆ ਨੂੰ ਫਿਰ ਫੋਨ ਕਰਤਾ, ਮੈਂ ਕਿਹਾ ਸੋਨੀਆ ਆਪਾਂ ਇੱਕ ਪੱਖ ਦੀ ਗੱਲ ਸੁਣੀ ਆ ਨਾ, ਦੂਜੇ ਦੀ ਨਹੀਂ ਸੁਣੀ, ਆਪਾਂ ਗਲਤ ਤਾਂ ਨਹੀਂ ਕੁਝ ਕਰਦੇ ਪਏ? ਤੇ ਇਹ ਕਹਿੰਦੀ ਮਨਕੀਰਤ ਹੁਣ ਤੂੰ ਮੈਨੂੰ ਫਸਾ ਕੇ, ਕਹਿੰਦੀ ਚੱਲ ਮੈਂ ਉੱਥੇ ਕਹਿ ਦਿੰਨੀ ਆ ਵੀ ਆਹ ਮਨਕੀਰਤ ਰਾਹੀਂ ਮੈਂ ਆਹ ਕੰਮ ਫੜਿਆ। ਮੈਂ ਕਿਹਾ ਮੇਰਾ ਮੂਹਰਾ ਨਾ ਕਹੀਂ, ਤੂੰ ਆਪਦੇ ਹਿਸਾਬ ਨਾਲ ਵੇਖੀ। ਸੋ ਹੀ ਇਜ਼ ਆਪਣਾ ਸ਼ੀ ਇਜ਼ ਘੈਂਟ, ਬਹੁਤ ਘੈਂਟ ਮੇਰੀ ਫਰੈਂਡ ਆ, ਤੇ ਮਰਦੇ ਦਮ ਤੱਕ ਯਾਰੀ ਰਹੂਗੀ, ਮਰਦੇ ਦਮ ਤੱਕ।
ਨਹੀਂ,
ਤੇ ਮੈਂ ਸੋਨੀਆ ਨੂੰ ਇੱਕ ਕਹਿੰਦਾ ਵੀ ਛੇਤੀ ਛੇਤੀ ਵਿਆਹ ਕਰਾ, ਤੇਰੇ ਵਿਆਹ ਦੇ ਭੰਗੜਾ ਭੁੰਗੜਾ ਪਾਈਏ, ਠੀਕ ਆ? ਚੜ੍ਹਦੀ ਕਲਾ, ਬਾਬਾ ਖੁਸ਼ ਨਹੀਂ ਖਾੜੇ ਇਹਦੇ ਵਾਸਤੇ ਬਹੁਤ ਬਹੁਤ ਵਧੀਆ। ਮੈਂ ਇਹਦੇ ਬਾਰੇ ਜਿੰਨੀ ਤਾਰੀਫ ਕਰਾਂ ਓਨੀ ਘੱਟ ਆ। ਤੁਸੀਂ ਲਾ ਲਓ ਅੰਦੋਲਨ 'ਚ, ਕਿਸਾਨ ਅੰਦੋਲਨ ਅੰਦੋਲਨ 'ਚ ਪਹਿਲੀ ਕੁੜੀ ਆ ਜਿਹੜੀ ਟਰਾਲੀਆਂ ਤੇ, ਜਿਹੜੀ ਕਿਸਾਨਾਂ ਬੀਬੀਆਂ 'ਚ ਤੇ ਹਨਾ ਐਪਰੀਸ਼ੀਏਟ। ਇੱਥੇ Punjab 'ਚ ਕੀ ਗੱਲ, ਜਦੋਂ ਬੰਦਾ ਮਰ ਜਾਂਦਾ ਉਦੋਂ ਐਪਰੀਸ਼ੀਏਟ ਕਰਦੇ ਆ, ਜੀਂਦੇ ਨੂੰ ਐਪਰੀਸ਼ੀਏਟ ਨਹੀਂ ਕਰਦੇ। ਪਰ ਬਹੁਤ ਸੋਹਣਾ ਕੰਮ ਕਰ ਰਹੀ ਆ, ਹਜੇ ਨਹੀਂ ਤੈਨੂੰ ਐਪਰੀਸ਼ੀਏਟ ਜੀਂਦੇ ਜੀ ਵੀ ਤੂੰ ਹੋਣਾ, ਠੀਕ ਆ? ਚੜ੍ਹਦੀ ਕਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਚਲੋ, thank you so much.
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਓਕੇ ਜੀ, ਓਕੇ ਸੋਨੀ।